ਤਾਰੂ ਸਿੰਘ ਕਹਿੰਦੇ ਮੈਂ ਨਹੀਂ ਮਰਨਾ ਜਿੰਨੀ ਦੇਰ ਤੱਕ ਜ਼ਕਰੀਏ ਨੂੰ ਮੌਤ ਨਹੀਂ ਆਉਂਦੀ, ਤੇ ਬਾਬਾ ਦੀਪ ਸਿੰਘ ਕਹਿੰਦੇ ਨੇ ਮੈਂ ਮਰਨਾ ਨਹੀਂ ਜਿੰਨੀ ਦੇਰ ਤੱਕ ਮੈਂ ਦਰਬਾਰ ਸਾਹਿਬ ਨਹੀਂ ਪਹੁੰਚਦਾ। ਉਹ ਸਿੱਖ ਨੇ ਜਿਹੜੇ ਜਪਦੇ ਨੇ ਨਮੋ ਕਾਲ ਕਾਲੇ, ਕਾਲ ਮੌਤ ਹੈ, ਤੇ ਜਿਹੜਾ ਮੌਤ ਦੀ ਵੀ ਮੌਤ ਬਣ ਜਾਂਦਾ ਸੀ ਉਸ ਰੱਬ ਦੀ ਭਗਤੀ ਕਰ ਰਹੇ। ਕਿ ਬਾਬਾ ਦੀਪ ਸਿੰਘ ਜੀ ਆਉਂਦੇ ਆ ਤਰਨ ਤਾਰਨ ਸਾਹਿਬ, ਇਸ਼ਨਾਨ ਕਰਦੇ ਆ, ਮੱਥਾ ਟੇਕਦੇ ਆ। ਹੁਣੇ ਭਾਈ ਸਾਹਿਬ ਲਕੀਰ ਸਾਹਿਬ ਦਾ, ਲਲਕਾਰ ਸਾਹਿਬ ਦਾ ਸਾਰਾ ਜ਼ਿਕਰ ਕਰਕੇ ਗਏ। ਪਿਆਰਿਓ, ਉੱਥੇ ਫਿਰ ਉਹ ਅਰਦਾਸ ਕਰਦੇ ਆ। ਗਿਆਨੀ ਗਿਆਨ ਸਿੰਘ ਉਹਨਾਂ ਨੇ ਉਹਨਾਂ ਦੇ ਅਰਦਾਸ ਦੇ ਸ਼ਬਦ ਕਹੇ ਆ। ਉਹ ਅਰਦਾਸ ਕਰਦੇ ਆ ਕਿ ਸੀਸ ਸੁਧਾਸਰ ਹੇਤ ਕਰ ਦੇਵੇਂਗੇ ਹਮ ਜਾਏ। ਇਹ ਇਹਨਾਂ ਨੁਕਤਿਆਂ ਨੂੰ ਧਿਆਨ ਨਾਲ ਸੁਣਿਓ, ਮੇਰੀ ਬੇਨਤੀ ਜੇ। ਜਦੋਂ ਮੈਂ ਹੁਣ ਆ ਰਿਹਾ ਸਾਂ, ਭਾਈ ਸਾਹਿਬ ਭਾਈ ਤਾਰੂ ਸਿੰਘ ਦੇ ਸਥਾਨ ਤੇ ਸੇਵਾ ਚੱਲ ਰਹੀ ਏ, ਇੱਥੇ ਮੇਰੇ ਮਨ ਚ ਆਇਆ ਵੀ ਇਹ ਦੋ ਪਿੰਡ ਨੇੜੇ ਨੇੜੇ, ਪੋਲਾ ਤੇ ਆਪਾ ਉਹ ਪਿੰਡ ਹੈ, ਭਾਈ ਬਾਬਾ ਦੀਪ ਸਿੰਘ ਜੀ ਤੇ ਭਾਈ ਤਾਰੂ ਸਿੰਘ। ਕਦੀ ਸੋਚਿਆ ਕਿ ਇਹਨਾਂ ਦੋ ਗੁਰਸਿੱਖਾਂ ਨੇ ਇੱਕ ਪ੍ਰਣ ਕੀਤਾ ਕੀਤਾ ਮੌਤ ਦੇ ਸਬੰਧ 'ਚ। ਪ੍ਰਣ ਕੀ ਕੀਤਾ? ਭਾਈ ਤਾਰੂ ਸਿੰਘ ਜੀ ਨੇ ਪ੍ਰਣ ਕੀਤਾ, ਖੋਪੜੀ ਉਤਰ ਗਈ ਹੈ। ਇਹ ਗੱਲ ਹੋਰ। ਜ਼ਕਰੀਏ ਨੇ ਸ਼ਬਦ ਕਹੇ ਕਿ ਜਦੋਂ ਮਾਂ ਨੇ ਤੁਰਨ ਲੱਗਿਆ ਪੋਲੇ ਪੂਲੇ ਪਿੰਡ ਤੋਂ, ਭੈਣ ਨੇ ਤੁਰਨ ਲੱਗਿਆ, ਇਹ ਇਹ ਸ਼ਬਦ ਕਹੇ ਭਾਈ ਸਾਹਿਬ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤੇ ਮਾਂ ਨੇ ਸਿਰ ਦੇ ਉੱਤੇ ਪਿਆਰ ਦਿੱਤਾ, ਦਾੜਾ ਹੱਥਾਂ ਨਾਲ ਇਸ ਤਰ੍ਹਾਂ ਪਕੜਿਆ ਤੇ ਚੁੰਮ ਕੇ ਦਾੜੇ ਨੂੰ ਕਹਿੰਦੀ, ਮੇਰੇ ਪੁੱਤਰ ਮੈਂ ਮੱਖਣ ਲਾ ਲਾ ਕੇ ਕੇਸ ਪਾਲੇ ਨੇ, ਸ਼ਹੀਦ ਹੋ ਜਾਈਂ ਪਰ ਕੇਸਾਂ ਦੀ ਬੇਅਦਬੀ ਨਾ ਹੋਣ ਦੇ। ਸਾਡਾ ਇਤਿਹਾਸ ਕਹਿੰਦਾ ਹੈ, ਕਿਹੜੀ ਭੈਣ ਹੈ ਜੀ? ਚਲੋ ਮੈਂ ਥੋੜਾ ਜ਼ਿਕਰ ਤਾਂ ਕਰ ਚੱਲਿਆ, ਸ਼ਹੀਦਾਂ ਦੀ ਧਰਤੀ ਹੈ, ਭੈਣ ਮਿਲੀ ਹੈ, ਭਰਾ ਨੂੰ ਸੀਨੇ ਨਾਲ ਲਾ ਕੇ ਮਿਲੀ। ਕਮਾਲ ਦੀ ਗੱਲ, ਤੁਰਦਿਆਂ ਕਹਿੰਦੀ ਮੇਰੇ ਵੀਰਾ ਤੂੰ ਚੱਲਿਆ ਹੈ, ਮਾਂ ਦੀ ਗੱਲ ਚੇਤੇ ਰੱਖੀ, ਤੂੰ ਚਿੰਤਾ ਨਾ ਕਰੀਂ, ਤੁਸੀਂ ਸਿੰਘਾਂ ਲਈ ਆਪਾਂ ਰਲ ਕੇ ਲੰਗਰ ਪਕਾਉਂਦੇ ਸਾਂ ਘਰ 'ਚ, ਤੁਸੀਂ ਚਲੇ ਹੋ ਪਰ ਤੇਰੇ ਘਰ ਦਾ ਚੁੱਲ੍ਹਾ ਮੈਂ ਬੁੱਝਣ ਨਹੀਂ ਦਿਆਂਗੀ, ਤੇਰੇ ਤੋਂ ਬਾਅਦ ਵੀ ਇੱਥੇ ਚੁੱਲ੍ਹਾ ਤਪਦਾ ਰਹੇਗਾ। ਬਸ ਮੇਰੇ ਵੀਰਾ ਮੈਂ ਤੇਰੀ ਸ਼ਹਾਦਤ ਦੀ ਖਬਰ ਸੁਣਾ, ਇਹ ਨਾ ਸੁਣਾ ਕਿ ਤਾਰੂ ਸਿੰਘ ਡੋਲ ਗਿਆ। ਗੱਲ ਸੁਣਿਓ ਅਗਲੀ। ਭਾਈ ਸਾਹਿਬ ਨੂੰ ਚਰਖੜੀ ਤੇ ਚੜਾਇਆ, ਤੁਹਾਨੂੰ ਪਤਾ ਹੋਣਾ ਭਾਈ ਸਾਹਿਬ ਨੂੰ ਚਰਖੜੀ ਤੇ ਵੀ ਚੜਾਇਆ ਭਾਈ ਤਾਰੂ ਸਿੰਘ ਜੀ ਨੇ। ਜ਼ਕਰੀਏ ਨੇ ਗੁੱਸੇ ਚ ਆ ਕੇ ਕਿਹਾ ਕਿ ਮੈਂ ਤੇਰੇ ਕੇਸ, ਚਲੋ ਲਫ਼ਜ਼ ਭੈੜੇ ਉਹਨੇ ਕਹੇ ਨਾ, ਮੈਂ ਤੇਰੇ ਕੇਸ ਆਪਣੀ ਜੁੱਤੀ ਨਾਲ ਉਡਾਵਾਂਗਾ। ਪੰਥ ਪ੍ਰਕਾਸ਼ ਰਤਨ ਸਿੰਘ ਭੰਗੂ ਕਹਿੰਦਾ, ਉਹਨੇ ਕਿਹਾ ਮੈਂ ਜੁੱਤੀ ਨਾਲ ਉਡਾਵਾਂਗਾ। ਭਾਈ ਤਾਰੂ ਸਿੰਘ ਹੱਸ ਕੇ ਕਹਿੰਦੇ ਨੇ, ਉਹ ਜ਼ਕਰੀਆ ਮੈਂ ਓਨੀ ਦੇਰ ਤੱਕ ਮਰਨਾ ਨਹੀਂ ਜਿੰਨੀ ਦੇਰ ਤੱਕ ਜੁੱਤੀਆਂ ਮਾਰ ਕੇ ਤੈਨੂੰ ਅੱਗੇ ਨਹੀਂ ਲਿਆ ਜਾਂਦਾ। ਇਸ ਨੂੰ ਇਸ ਨੂੰ ਥੋੜਾ ਧਿਆਨ ਨਾਲ ਸੁਣੋ, ਮੈਂ ਇਮੋਸ਼ਨਲ ਹੋ ਕੇ ਨਹੀਂ ਕੱਲਾ। ਹੁਣ ਵੇਖੋ, ਸਿਰ ਤੋਂ ਖੋਪੜੀ ਲਹਿ ਚੁੱਕੀ ਏ, ਸਿੱਖ ਨੇ ਪ੍ਰਣ ਕਰ ਦਿੱਤਾ ਮੈਂ ਨਹੀਂ ਮਰਨਾ। ਲਓ ਬਈ ਧਿਆਨ, ਮੌਤ ਕਿਸੇ ਦਾ ਲਿਹਾਜ਼ ਕਰਦੀ ਹੈ ਜੀ? ਇਹ ਸਿੰਘੋ, ਆ ਦੋ ਪਿੰਡ ਪੂਲਾ ਤੇ ਆ ਪਹੂਵਿੰਡ, ਉਹ ਨੇੜੇ ਨੇੜੇ ਦੇ, ਪਰਨ ਇੱਕੋ ਹੈ। ਭਾਈ ਤਾਰੂ ਸਿੰਘ ਕਹਿੰਦੇ ਮੈਂ ਨਹੀਂ ਮਰਨਾ ਜਿੰਨੀ ਦੇਰ ਤੱਕ ਜ਼ਕਰੀਏ ਨੂੰ ਮੌਤ ਨਹੀਂ ਆਉਂਦੀ, ਤੇ ਬਾਬਾ ਦੀਪ ਸਿੰਘ ਕਹਿੰਦੇ ਨੇ ਮੈਂ ਮਰਨਾ ਨਹੀਂ ਜਿੰਨੀ ਦੇਰ ਤੱਕ ਮੈਂ ਦਰਬਾਰ ਸਾਹਿਬ ਨਹੀਂ ਪਹੁੰਚਾ। ਦੋਨਾਂ ਨੇ ਮੌਤ ਨੂੰ ਚੈਲੰਜ ਕੀਤਾ ਹੈ। ਯਾਦ ਰੱਖਿਓ, ਇਹ ਉਹ ਸਿੱਖ ਨੇ ਜਿਹੜੇ ਜਪਦੇ ਨੇ ਨਮੋ ਕਾਲ ਕਾਲੇ, ਕਾਲ ਮੌਤ ਹੈ, ਤੇ ਜਿਹੜਾ ਮੌਤ ਦੀ ਵੀ ਮੌਤ ਬਣ ਜਾਂਦਾ ਸੀ ਉਸ ਰੱਬ ਦੀ ਭਗਤੀ ਕਰ ਰਿਹਾ। ਕਿੱਡਾ ਪਰਨ ਅਨੋਖਾ ਹੈ ਇਹ। ਅਸੀਂ ਸਾਰੇ ਇਹ ਤਾਂ ਪੜ੍ਹਦੇ ਹਾਂ, ਅਨੋਖੇ ਸ਼ਹੀਦ ਭਾਈ ਬਾਬਾ ਦੀਪ ਸਿੰਘ ਜੀ। ਫਿਰ ਚੇਤੇ ਰੱਖਿਓ, ਪਰਨ ਬਹੁਤ ਅਨੋਖਾ ਹੈ। ਦੋਨਾਂ ਨੇ ਕਿਹਾ, ਉਹਨਾਂ ਕਿਹਾ ਮੈਂ ਉਨੀ ਦੇਰ ਤੱਕ ਮਰਨਾ ਨਹੀਂ ਜਿੰਨੀ ਦੇਰ ਤੱਕ ਦਰਬਾਰ ਸਾਹਿਬ ਨਹੀਂ ਜਾਂਦਾ। ਭਾਈ ਤਾਰੂ ਸਿੰਘ ਕਹਿੰਦੇ ਮੈਂ ਉਨੀ ਦੇਰ ਤੱਕ ਮਰਨਾ ਨਹੀਂ ਜਿੰਨੀ ਦੇਰ ਤੱਕ ਜ਼ਕਰੀਏ ਨੂੰ ਜੁੱਤੀ ਨਹੀਂ ਫੇਰਦਾ। ਤੇ ਸੱਚ ਹੋਇਆ ਜੀ, ਭਾਈ ਸਾਹਿਬ ਭਾਈ ਤਾਰੂ ਸਿੰਘ ਦਾ ਵੀ ਸੱਚ ਹੋਇਆ ਤੇ ਸਨਮਾਨਯੋਗ ਬਾਬਾ ਦੀਪ ਸਿੰਘ ਦਾ ਵੀ ਸੱਚ ਹੈ। ਮੈਂ ਫਿਰ ਉਸੇ ਵਿਸ਼ੇ ਤੇ ਆਉਣ ਲੱਗਾ, ਸੁਣਿਓ ਜਿਹੜੀ ਬੇਨਤੀ ਹੈ। ਮੈਂ ਅਰਜ਼ ਤਾਂ ਦੀਵਾ ਸ਼ਬਦ ਵਰਤਿਆ, ਆਹ ਸਰੀਰ ਦੀਵਾ ਹੈ। ਫਿਰ ਬਾਣੀ ਚ ਤੁਕ ਤੇ ਆਉਣ ਲੱਗਾ। ਸਵਾਸਾਂ ਦਾ ਤੇਲ ਚੱਲਦਾ ਤੇ ਇਹ ਦੀਵਾ ਬਲੇਗਾ, ਸਵਾਸ ਮੁੱਕ ਗਿਆ, ਦੀਵਾ ਖਤਮ। ਪਰ ਨਹੀਂ, ਬਾਬਾ ਦੀਪ ਸਿੰਘ ਜੀ ਉਹ ਦੀਪ ਹੈ। ਸਾਡੇ ਸਰੀਰ ਦਾ ਤੇਲ ਮੁੱਕਿਆ ਤੇ ਇਹਦੀ ਆਵਾਜ਼ ਮੁੱਕ ਜਾਣੀ ਹੈ, ਪਰ ਬਾਬਾ ਦੀਪ ਸਿੰਘ ਜੀ ਰੂਹਾਨੀਅਤ ਦਾ ਉਹ ਸ਼ਬਦ ਦਾ ਅੰਦਰ ਦੀਵਾ ਬਲ ਗਿਆ। ਅਸੀਂ ਸਾਰੇ ਕਹਿੰਦੇ ਹਾਂ ਉਹਨਾਂ ਦਾ ਸੀਸ ਲਹਿ ਗਿਆ, ਸਾਰੇ ਕਹਿੰਦੇ ਹਾਂ ਸੀਸ ਤਲੀ ਤੇ ਰੱਖ ਕੇ ਗਏ, ਦਰਬਾਰ ਸਾਹਿਬ ਦੀ ਪਰਕਰਮਾ 'ਚ ਮੱਥਾ ਟੇਕਿਆ। ਤੁਹਾਨੂੰ ਪਤਾ ਹੈ ਗੁਰਦੁਆਰਾ ਸ਼ਹੀਦ ਸ਼ਹੀਦਗੰਜ ਸੁਲਤਾਨਵਿੰਡ, ਉੱਥੇ ਬਾਬਾ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ। ਇਹਦਾ ਮਤਲਬ ਬਾਹਰ ਦਾ ਦਿਸਦਾ ਹੋਇਆ ਦੀਵਾ ਤੋਂ ਵੀ ਚਲਾ ਗਿਆ। ਸਰੀਰ ਦੀਵਾ ਹੈ ਨਾ, ਮਹਾਰਾਜ ਨੇ ਕਿਹਾ ਜਬ ਲਗ ਤੇਲ ਦੀਵਾ ਮੁਖ ਬਾਤੀ। ਉਹ ਸੰਸਕਾਰ ਵੀ ਹੋ ਗਿਆ, ਉਹਨਾਂ ਦੇ ਸਰੀਰ ਨੂੰ ਅਗਨ ਭੇਟ ਵੀ ਕਰ ਦਿੱਤਾ। ਪਰ ਨਹੀਂ ਪਿਆਰਿਓ, ਸਾਡੇ ਸਰੀਰ ਵਿਰ ਤੇ ਉਹਨਾਂ ਦੇ ਸਰੀਰ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਸਾਡੇ ਦਿਸਦੇ ਹੋਏ ਸਰੀਰ ਇੱਕ ਦਿਨ ਸੜ ਜਾਣਗੇ ਤੇ ਕਹਾਣੀ ਖਤਮ ਹੈ, ਪਰ ਜਿਹਦੇ ਅੰਦਰ ਸ਼ਬਦ ਦਾ ਦੀਵਾ ਬਲ ਜਾਏ, ਸੱਚ ਇਹ ਵੇ ਕਿ ਉਹਦੇ ਤਨ ਦੇ ਸੜਨ ਤੋਂ ਬਾਅਦ ਵੀ ਰਹਿੰਦੀ ਦੁਨੀਆ ਤੱਕ ਬਾਬਾ ਦੀਪ ਸਿੰਘ ਦਾ ਜੀਵਨ ਰੂਹਾਨੀ ਦੀਵੇ ਦੀ ਤਰ੍ਹਾਂ ਲੋਕਾਂ ਨੂੰ ਰੋਸ਼ਨੀ ਦੇਈ ਜਾਏ। ਉਸ ਦੀਵੇ ਨੇ ਕਦੀ ਖਤਮ ਨਹੀਂ ਹੋਣਾ। ਹੁਣ ਅਗਲੀ ਗੱਲ, ਉਹ ਦੀਵਾ ਕਿਵੇਂ ਬਲਦਾ ਹੈ ਜੀ?
ਮੈਂ ਮੇਰੇ ਮਨ 'ਚ ਅੱਜ ਮੈਂ ਦੀਪ ਦੀ ਕਥਾ ਕਰਕੇ ਆਉਣੀ ਬਸ। ਉਹ ਦੀਵਾ ਕਿਵੇਂ ਬਲਦਾ ਹੈ? ਹਾਂ, ਇਹਦੇ ਬਾਰੇ ਵੀ ਗੁਰੂ ਗ੍ਰੰਥ ਸਾਹਿਬ 'ਚ ਇੱਕ ਸ਼ਬਦ ਹੈ। ਇਹ ਸ਼ਬਦ ਹੈ, ਅਛਲ ਛਲਾਈ ਨਹਿ ਛਲੈ, ਨਹਿ ਘਾਉ ਕਟਾਰਾ ਕਰ ਸਕੈ, ਜਿਉ ਸਾਹਿਬ ਰਾਖੈ ਤਿਉ ਰਹੈ, ਇਸ ਲੋਭੀ ਕਾ ਜੀਉ ਟਲ ਪਲੈ। ਇਹ ਤਿੰਨ ਚਾਰ ਤੁਕਾਂ ਨੇ ਜੀ, ਧਿਆਨ ਨਾਲ ਸੁਣਿਓ। ਬਿਨ ਤੇਲ ਦੀਵਾ ਕਿਉਂ ਜਲੈ? ਇੱਕ ਮੈਂ ਦੀਵੇ ਦੇ ਅਰਥ ਕੀਤੇ ਸਰੀਰ ਦੀਵਾ। ਹੁਣ ਮੈਂ ਅਗਲੇ ਦੀਵੇ ਦੀ ਵਿਆਖਿਆ ਕਰਨ ਲੱਗਾ, ਉਹ ਰੂਹਾਨੀ ਦੀਵਾ ਜਿਹੜਾ ਬਾਬਾ ਦੀਪ ਸਿੰਘ ਜੀ ਨੇ ਆਪਣੇ ਅੰਦਰ ਬਾਲ ਲਿਆ ਸੀ। ਉੱਥੇ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਬਿਨ ਤੇਲ ਦੀਵਾ ਕਿਉਂ ਜਲੈ? ਤੇਲ ਤੋਂ ਬਿਨਾ ਦੀਵਾ ਕਿਵੇਂ ਜਲ ਸਕਦਾ? ਰਹਾਉ। ਅੱਗੇ ਫਿਰ ਗੁਰਦੇਵ ਕਹਿੰਦੇ ਹਾਂ ਜਲ ਸਕਦਾ ਹੈ, ਇਹ ਸਵਾਲ ਹੈ। ਮਹਾਰਾਜ ਕਹਿੰਦੇ ਪੋਥੀ ਪੁਰਾਣ ਕਮਾਈਐ, ਭਉ ਵੱਟੀ ਇਤ ਤਨ ਪਾਈਐ, ਸੱਚ ਬੂਝਣ ਆਣ ਜਲਾਈਐ, ਇਹ ਤੇਲ ਦੀਵਾ ਇਉਂ ਚਲੈ, ਕਰ ਚਾਨਣ ਸਾਹਿਬ ਤੋ ਮਿਲੈ। ਮੈਂ ਰਿਪੀਟ ਕਰਾਂਗਾ, ਕਈ ਵਾਰੀ ਕੀ ਹੁੰਦਾ ਨਾ ਜੀ ਵੀ ਤੁਸੀਂ ਵਾਰ-ਵਾਰ ਸ਼ਬਦ ਕਿਉਂ ਰਿਪੀਟ ਕਰ ਰਹੇ ਹੋ? ਮੈਂ ਇਸ ਕਰਕੇ ਕਰ ਰਿਹਾ, ਸਾਖੀ ਰਿਪੀਟ ਕਰਨ ਦੀ ਲੋੜ ਨਹੀਂ ਪੈਂਦੀ। ਸ਼ਬਦ ਦੀਆਂ ਤੁਕਾਂ ਨੂੰ ਤਾਂ ਦੁਹਰਾਨਾ ਪਿਆ ਮੈਂ, ਮੈਂ ਆਪਣੀ ਗੱਲ ਆਪ ਜੀ ਨੂੰ ਬੇਨਤੀ ਕਰ ਸਕਾਂ। ਰਹਾਉ ਦੀ ਤੁਕ ਤੇਲ ਤੋਂ ਬਿਨਾ ਦੀਵਾ ਨਹੀਂ ਬਲਦਾ। ਅੱਗੇ ਗੁਰੂ ਨਾਨਕ ਸਾਹਿਬ ਕਹਿੰਦੇ ਹਾਂ, ਜਿਨ੍ਹਾਂ ਦੇ ਅੰਦਰ ਰੂਹਾਨੀ ਦੀਵਾ ਬਲਦਾ ਹੈ ਉਹ ਕੀ ਕਰਦੇ ਨੇ ਜੀ? ਪੋਥੀ ਪੁਰਾਣ ਕਮਾਈਐ। ਇਹਦਾ ਅਰਥ ਹੈ ਉਹ ਗੁਰੂ ਦੀ ਬਾਣੀ ਦੀਆਂ ਪੋਥੀਆਂ, ਜਿਹੜੇ ਇਤਿਹਾਸ ਜੀਵਨ ਕਮਾਈ ਵਾਲੇ ਇਤਿਹਾਸ ਨੇ, ਉਸ ਬਾਣੀ ਨੂੰ ਜਦੋਂ ਕਮਾਉਣ ਲੱਗ ਪੈਂਦੇ ਨੇ ਤੇ ਸੱਚ ਇਹ ਵੇ ਉਹਨਾਂ ਦੇ ਸਰੀਰ ਦੀਵੇ ਦੇ ਵਿੱਚ ਸਵਾਸਾਂ ਦੇ ਨਾਲ ਸ਼ਬਦ ਦੀ ਕਮਾਈ ਦਾ ਤੇਲ ਪੈਣਾ ਸ਼ੁਰੂ ਹੋ ਜਾਂਦਾ। ਮੈਂ ਦੋ ਅਰਥ ਕੀਤੇ ਨੇ, ਇੱਕ ਸਵਾਸਾਂ ਦਾ ਤੇਲ, ਇੱਕ ਸ਼ਬਦ ਦਾ ਤੇਲ। ਪੋਥੀ ਪੁਰਾਣ ਕਮਾਈਐ, ਫਿਰ ਬੇਨਤੀ ਕਿਹੜੀ ਪੋਥੀ? ਪਰਮੇਸ਼ਰ ਕਾ ਥਾਨ। ਉਹਨਾਂ ਨੇ ਸ਼ਬਦ ਦੀ ਕਮਾਈ ਕੀਤੀ, ਸ਼ਬਦ ਨੂੰ ਉਹਨਾਂ ਨੇ ਤੇਲ ਬਣਾ ਲਿਆ। ਭਉ ਵੱਟੀ ਇਤ ਤਨ ਪਾਈਐ। ਵੱਟੀ ਆਪਾਂ ਸਮਝਦੇ ਹਾਂ ਨਾ ਜੀ, ਬੱਤੀ ਜਿਹਨੂੰ ਕਹਿੰਦੇ, ਕਿ ਉਹਨਾਂ ਨੇ ਪਰਮਾਤਮਾ ਦੇ ਭੈ ਨੂੰ ਬੱਤੀ ਬਣਾ ਕੇ ਆਪਣੇ ਸਰੀਰ ਦੇ ਵਿੱਚ ਬੱਤੀ ਬਣਾ ਕੇ ਇਸ ਦੀਵੇ ਵਿੱਚ ਪਾ ਦਿੱਤਾ। ਫਿਰ ਸੁਣਿਓ, ਬਾਬਾ ਦੀਪ ਸਿੰਘ ਜੀ ਨੇ ਜਿੱਥੇ ਸਵਾਸਾਂ ਦਾ ਤੇਲ ਸੀ, ਉਸ ਤੇਲ ਦੇ ਹੁੰਦਿਆਂ ਹੁੰਦਿਆਂ ਉਹਨਾਂ ਨੇ ਸ਼ਬਦ ਦਾ ਤੇਲ ਪਾ ਦਿੱਤਾ ਤੇ ਪਰਮਾਤਮਾ ਤੇ ਗੁਰੂ ਦੇ ਭੈ ਵਿੱਚ ਰਹਿ ਕੇ ਜੀਣਾ ਉਹਨਾਂ ਨੇ ਵੱਟੀ ਬਣਾ ਕੇ ਆਪਣੇ ਤਨ ਵਿੱਚ ਬਣਾ ਪਾ ਲਿਆ। ਪਰਮਾਤਮਾ ਦਾ ਭੈ ਵੱਟੀ, ਸ਼ਬਦ ਦਾ ਇਹ ਤੇਲ। ਹੁਣ ਉਹ ਦੀਵਾ ਬਲਿਆ ਕਿਵੇਂ? ਅੱਗੇ ਮਹਾਰਾਜ ਕਹਿੰਦੇ ਸੱਚ ਬੂਝਣ ਆਣ ਜਲਾਈਐ। ਉਹਨਾਂ ਨੇ ਸੱਚ ਨਾਲ ਸਿਮਰਨ ਨਾਲ ਇੰਨੀ ਕੁ ਸਾਂਝ ਬਣਾ ਲਈ ਕਿ ਸੱਚ ਇਹ ਵੇ ਕਿ ਬਾਬਾ ਦੀਪ ਸਿੰਘ ਜੀ ਦੇ ਅੰਦਰ ਸ਼ਬਦ ਦਾ ਦੀਵਾ ਲਟ ਲਟ ਕਰਕੇ ਬਲਣ ਲੱਗ ਪਿਆ।
ਨਾਮ ਮਾਪਿਆਂ ਨੇ ਦੀਪ ਰੱਖਿਆ। ਮੈਂ ਫਿਰ ਅਰਜ਼ ਕੀਤੀ, ਬਾਹਰ ਦੇ ਦੀਵੇ ਬੁੱਝ ਜਾਂਦੇ ਆ, ਪਰ ਰੂਹਾਨੀਅਤ ਦਾ ਦੀਵਾ ਸਰੀਰ ਦੇ ਦੀਵੇ ਖਤਮ ਹੋਣ ਤੋਂ ਬਾਅਦ ਵੀ ਸ਼ਬਦ ਦਾ ਕਮਾਇਆ ਹੋਇਆ ਦੀਵਾ ਕਦੀ ਖਤਮ ਨਹੀਂ ਹੁੰਦਾ। ਪੋਥੀ ਪੁਰਾਣ ਕਮਾਈਐ, ਪਉ ਵੱਟੀ ਇਤਨ ਪਾਈਐ, ਸੱਚ ਬੁੱਝਣ ਆਣ ਜਲਾਈਐ। ਕਹਿਣ ਲੱਗੇ ਇਹ ਤੇਲ ਦੀਵਾ ਇਉਂ ਜਲੈ, ਕਰ ਚਾਨਣ ਸਾਹਿਬ ਤਉ ਮਿਲੈ। ਅਗਲੀ ਬੇਨਤੀ, ਇਤ ਤਨ ਲਾਗੈ ਬਾਣੀਆਂ। ਸ਼ਬਦ ਸੁਣੋ, ਬਾਣੀਆਂ, ਦੂਜਾ ਬਾਣੀਆਂ ਨਹੀਂ, ਬਾਣੀਆਂ ਦਾ ਅਰਥ ਹੈ ਬਾਣੀ। ਜਿਹਦੇ ਸਰੀਰ ਨੂੰ ਬਾਣੀ ਲੱਗ ਜਾ ਪਿਆਰਿਓ। ਹੁਣ ਫਿਰ ਮੈਂ ਅਰਜ਼ ਕਰਾਂ, ਚਾਰ ਸਵਰੂਪ ਦਸਾਂ ਸਾਲਾਂ 'ਚ ਲਿਖੇ। ਭਾਈ ਸਾਹਿਬ ਉਹਨਾਂ ਦੇ ਨਿਤਨੇਮ ਦਾ ਜ਼ਿਕਰ ਕਰਕੇ ਗਏ। ਇਹਨਾਂ ਗੁਰਮੁਖਾਂ ਵੀ ਜ਼ਿਕਰ ਕੀਤਾ ਜੀ ਇੱਕ ਸੌ ਇੱਕ ਜਪਜੀ ਸਾਹਿਬ ਦੇ ਪਾਠਾਂ ਦਾ, ਇਹ ਇਹਨਾਂ ਜ਼ਿਕਰ ਕੀਤਾ ਗਿਆ। ਜਪਜੀ ਸਾਹਿਬ ਦੇ ਇੰਨੇ ਪਾਠ, ਇੰਨੀ ਸਾਧਨਾ, ਇੰਨੀ ਕਮਾਈ। ਪਿਆਰਿਓ, ਆਹ ਹੈ ਸਰੀਰ ਨੂੰ ਬਾਣੀ ਲੱਗ ਜਾਣੀ। ਇਤ ਤਨ ਲਾਗੈ ਬਾਣੀਆਂ, ਸੁਖ ਹੋਵੈ ਸੇਵ ਕਮਾਣੀਆਂ, ਸਭ ਦੁਨੀਆ ਆਵਣ ਜਾਣੀਆਂ। ਪਿਆਰਿਓ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਉ ਨਾਨਕ ਬਾਂਹ ਲੁਡਾਈਐ। ਦੇਖੋ, ਜਿਹਨੇ ਆਪਣੇ ਜੀਵਨ 'ਚ ਬਾਣੀ ਨੂੰ ਕਮਾ ਲਿਆ, ਧੰਨ ਧੰਨ ਬਾਬਾ ਦੀਪ ਸਿੰਘ, ਮੈਂ ਅਰਜ਼ ਕਰਾਂ, ਇੱਕ ਉਹ ਰੂਹਾਨੀਅਤ ਦਾ ਚਿਰਾਗ ਨੇ, ਉਹ ਸਪਿਰਚੁਅਲ ਲਾਈਟ ਦੇਣ ਵਾਲਾ ਦੀਵਾ ਹੈ ਜਿਹੜਾ ਸਦੀਆਂ ਬੀਤਣ ਤੋਂ ਬਾਅਦ ਵੀ ਆਪਣੀ ਰੂਹਾਨੀਅਤ ਪ੍ਰਕਾਸ਼ ਨੂੰ ਲੋਕਾਂ ਵਿੱਚ ਬਖੇਰਦੇ ਪਏ ਆ।